ਉਹ ਬਹੁਤੇ ਵਿੱਚ ਵੀ ਵਫ਼ਾਦਾਰ ਨਹੀਂ ਹੋ ਸਕਦਾ। ਸੋ ਅੱਜ ਆਪਾਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਵਚਨ ਦੇ ਵਿੱਚੋਂ ਸਿੱਖਣਾ ਵੀ ਆ ਔਰ ਪਰਮੇਸ਼ਰ ਦੇ ਨਾਲ ਇਹ ਪ੍ਰੋਮਿਸ ਵੀ ਕਰਨਾ ਆ ਔਰ ਪਰਮੇਸ਼ਰ ਜੀ ਤੋਂ ਇਹ ਮੰਗਣਾ ਵੀ ਆ ਕਿ ਪ੍ਰਭੂ ਜੀ, ਸਾਨੂੰ ਤੁਸੀਂ ਵਫਾਦਾਰ ਬਣਾਓ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਪਰ ਬਹੁਤ ਵਾਰੀ ਕੀ ਹੁੰਦਾ, ਆਪਾਂ ਪਰਮੇਸ਼ਵਰ ਤੋਂ ਕਿਹੜੀਆਂ ਚੀਜ਼ਾਂ ਮੰਗਦੇ ਆ? ਆਪਾਂ ਹੀਲਿੰਗ ਮੰਗਦੇ ਆ, ਹੀਲਿੰਗ ਹੋ ਜਾਂਦੀ ਆ। ਆਪਾਂ ਘਰ ਮੰਗਦੇ ਆ, ਘਰ ਮਿਲ ਜਾਂਦਾ ਆ। ਆਪਾਂ ਬੱਚਿਆਂ ਨੂੰ ਵਿਦੇਸ਼ ਭੇਜਣਾ ਮੰਗਦੇ ਆ, ਬੱਚੇ ਵਿਦੇਸ਼ ਨੂੰ ਜਾਂਦੇ ਆ। ਆਪਾਂ ਜੌਬ ਮੰਗਦੇ ਆ, ਜੌਬ ਮਿਲ ਜਾਂਦੀ ਆ। ਜੇ ਸਾਡੀਆਂ ਦੁਨੀਆ ਦੀਆਂ ਚੀਜ਼ਾਂ ਮੰਗਣ ਦੇ ਨਾਲ ਪਰਮੇਸ਼ਵਰ ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਆ, ਜ਼ਰੂਰੀ ਆ ਕਿ ਅਸੀਂ ਪਰਮੇਸ਼ਵਰ ਤੋਂ ਆਤਮਿਕ ਚੀਜ਼ਾਂ ਵੀ ਮੰਗਣੀਆਂ ਸ਼ੁਰੂ ਕਰੀਏ। ਹਾਲੇਲੂਇਆ। ਸੋ ਆਤਮਿਕ ਚੀਜ਼ਾਂ ਕਿਹੜੀਆਂ ਆ? ਆਪਾਂ ਪਰਮੇਸ਼ਵਰ ਤੋਂ ਮੰਗੀਏ ਕਿ ਪ੍ਰਭੂ, ਸਾਨੂੰ ਵਫਾਦਾਰੀ ਦਿਓ, ਪਰਮੇਸ਼ਵਰ ਸਾਨੂੰ ਸੱਚਾਈ ਵਾਲਾ ਜੀਵਨ ਦਿਓ, ਪਰਮੇਸ਼ਵਰ ਸਾਨੂੰ ਆਸ਼ੀਸ਼ ਵਾਲਾ ਜੀਵਨ ਦਿਓ, ਪ੍ਰਭੂ ਸਾਨੂੰ ਪ੍ਰਾਰਥਨਾ ਵਾਲਾ ਜੀਵਨ ਦਿਓ, ਪ੍ਰਭੂ ਜੀ ਸਾਨੂੰ ਪਵਿੱਤਰਤਾਈ ਵਾਲਾ ਜੀਵਨ ਦਿਓ, ਪ੍ਰਭੂ ਸਾਥੋਂ ਹੇਰਾ ਫੇਰੀਆਂ ਦੂਰ ਹੋ ਜਾਣ। ਇਹ ਵੀ ਚੀਜ਼ਾਂ ਆਪਾਂ ਨੂੰ ਮੰਗਣੀਆਂ ਪੈਣੀਆਂ ਆ, ਕਿਉਂਕਿ ਕੋਈ ਵੀ ਮਨੁੱਖ ਆਪਣੀ ਤਾਕਤ ਦੇ ਨਾਲ ਕੁਝ ਨਹੀਂ ਕਰ ਸਕਦਾ। ਭਾਵੇਂ ਅਸੀਂ ਤੁਹਾਨੂੰ, ਜਦੋਂ ਤੁਸੀਂ ਸਾਨੂੰ ਮਿਲਦੇ, ਅਸੀਂ ਤੁਹਾਨੂੰ ਕਹਿੰਦੇ ਤੁਸੀਂ ਝੂਠ ਬੋਲਣਾ ਛੱਡ ਦਿਓ, ਤੁਸੀਂ ਪਾਪ ਕਰਨਾ ਛੱਡ ਦਿਓ, ਕਿਉਂਕਿ ਅਸੀਂ ਤੁਹਾਨੂੰ ਦੱਸ ਹੀ ਸਕਦੇ ਹਾਂ। ਪਰ ਇਸ ਚੀਜ਼ ਨੂੰ ਅਸੀਂ ਸਮਝਦੇ ਹਾਂ ਕਿ ਤੁਸੀਂ ਆਪਣੀ ਤਾਕਤ ਦੇ ਨਾਲ ਨਹੀਂ ਛੱਡ ਸਕਦੇ। ਬਹੁਤ ਵਾਰੀ ਵਚਨ ਦੇ ਵਿੱਚੋਂ ਸਮਝਾਇਆ ਜਾਂਦਾ ਆ ਕਿ ਆਪਾਂ ਪਿਆਰ ਕਰਨਾ ਆ, ਹਰੇਕ ਨਾਲ ਪਿਆਰ ਕਰਨਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆਪਣੇ ਦੁਸ਼ਮਣਾਂ ਨਾਲ ਵੀ ਪਿਆਰ ਕਰੋ। ਅਸੀਂ 1000 ਦੇ ਵਿੱਚੋਂ 995 ਜਣਿਆਂ ਦੇ ਨਾਲ ਪਿਆਰ ਕਰਨ ਨੂੰ ਰੈਡੀ ਹੋ ਜਾਂਦੇ ਆ, ਪਰ ਪੰਜ ਲੋਕ ਕੁਝ ਇਹੋ ਜਿਹੇ ਹੁੰਦੇ ਸਾਡੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਲਈ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕੁੜੱਤਣ ਸਾਡੇ ਦਿਲ ਵਿੱਚ ਰਹਿ ਹੀ ਜਾਂਦੀ ਆ। ਸਾਨੂੰ ਲੱਗਦਾ ਇਹਨਾਂ ਨੇ ਇੰਨਾ ਜ਼ਿਆਦਾ ਖਰਾਬ ਸਾਡੇ ਨਾਲ ਕੀਤਾ ਕਿ ਨਹੀਂ, ਮੈਂ ਬਾਕੀ ਸਭ ਕੁਝ ਕਰ ਸਕਦਾ। ਪ੍ਰਭੂ, ਜੇ ਤੂੰ ਮੈਨੂੰ ਕਵੇਂ ਧੁੱਪੇ ਖੜਾ ਰਹਿ, ਮੈਂ ਧੁੱਪੇ ਖੜਾ ਹੋ ਜੂ। ਜੇ ਤੂੰ ਕਵੇਂ ਮੈਨੂੰ ਤੂੰ ਭੁੱਖ ਹੜਤਾਲ ਕਰ ਲੈ, ਮੈਂ ਉਹ ਵੀ ਕਰ ਲੂੰ, ਪਰ ਆਹ ਪੰਜ ਬੰਦਿਆਂ ਨੂੰ ਮਾਫ ਕਰਨਾ ਜਿਹੜਾ ਆ, ਇਹ ਮੈਥੋਂ ਨਹੀਂ ਹੋਣਾ। ਇਸ ਚੀਜ਼ ਤੋਂ ਪਤਾ ਲੱਗਦਾ ਕਿ ਅਸੀਂ ਆਪਣੇ ਕ੍ਰੋਧ ਉੱਤੇ ਫਤਿਹ ਆਪਣੇ ਵੱਸ ਨਾਲ, ਆਪਣੇ ਜ਼ੋਰ ਨਾਲ ਨਹੀਂ ਪਾ ਸਕਦੇ। ਇਸ ਲਈ ਹਰੇਕ ਉਹ ਚੀਜ਼ ਜਿਹੜੀ ਸਾਨੂੰ ਵਫਾਦਾਰੀ ਤੋਂ ਦੂਰ ਰੱਖਦੀ ਆ, ਜਿਹੜੀ ਸਾਨੂੰ ਪਰਮੇਸ਼ਵਰ ਦੇ ਨੇੜੇ ਜਾਣ ਤੋਂ ਰੋਕਦੀ ਆ, ਉਹਨੂੰ ਅਸੀਂ ਆਪਣੇ ਤੋਂ ਦੂਰ ਆਪਣੀ ਤਾਕਤ ਨਾਲ ਨਹੀਂ ਕਰ ਸਕਦੇ, ਪਰ ਪਰਮੇਸ਼ਵਰ ਦੀ ਤਾਕਤ ਦੇ ਨਾਲ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਕੁਝ ਲੋਕ ਆ, ਕੁਝ ਭਰਾ ਆ, ਕੁਝ ਭੈਣਾਂ ਵੀ ਆ ਜਿਹੜੀਆਂ ਨਸ਼ੇ ਦੀਆਂ ਆਦੀ ਆ। ਉਹ ਬਹੁਤ ਜ਼ੋਰ ਲਾਉਂਦੇ, ਅਸੀਂ ਨਸ਼ਾ ਛੱਡਣਾ ਆ, ਅਸੀਂ ਡਰੱਗ ਨਹੀਂ ਲੈਣੀ। ਕਈ ਲੋਕ ਆ, ਉਹ ਫੋਨ ਦਾ ਨਸ਼ਾ ਉਹਨਾਂ ਨੂੰ ਲੱਗਿਆ ਆ, ਕਿਸੇ ਨੂੰ ਟੀਵੀ ਦੇਖਣ ਦਾ ਨਸ਼ਾ ਲੱਗਿਆ ਆ, ਕਿਸੇ ਨੂੰ ਸ਼ਰਾਬ ਦਾ ਨਸ਼ਾ ਲੱਗਿਆ ਆ।
ਔਰ ਉਹ ਇਹਨਾਂ ਨਸ਼ਿਆਂ ਨੂੰ ਛੱਡਣ ਦੀ ਕੋਸ਼ਿਸ਼ ਵੀ ਕਰਦੇ ਆ, ਪਰ ਉਹਨਾਂ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਪਾਉਂਦੇ, ਕਿਉਂਕਿ ਮਨੁੱਖ ਆਪਣੀ ਤਾਕਤ ਨਾਲ ਕੁਝ ਨਹੀਂ ਕਰ ਸਕਦਾ। ਪ੍ਰੋਬਲਮ ਕਦੋਂ ਹੁੰਦੀ ਹੈ? ਜਦੋਂ ਅਸੀਂ ਆਪਣਾ ਜ਼ੋਰ ਲਾਉਂਦੇ ਆ। ਪਰ ਵਚਨ ਦੇ ਵਿੱਚ ਲਿਖਿਆ, ਮੈਂ ਸਭ ਕੁਝ ਕਰ ਸਕਦਾ ਆ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਅਤੇ ਜ਼ੋਰ ਬਖਸ਼ਦਾ ਆ। ਅਸੀਂ ਕਿਹਦੇ ਵਸੀਲੇ ਨਾਲ ਕਰ ਸਕਦੇ ਆ? ਪ੍ਰਭੂ ਯੀਸੂ ਮਸੀਹ ਦੇ ਨਾਮ ਦੇ ਵਸੀਲੇ ਨਾਲ, ਪਰਮੇਸ਼ਵਰ ਦੀ ਸਾਮਰਥ ਦੇ ਵਸੀਲੇ ਦੇ ਨਾਲ। ਸੋ ਉਹ ਚੀਜ਼ਾਂ ਜਿਹੜੀਆਂ ਸਾਥੋਂ ਨਹੀਂ ਛੁੱਟਦੀਆਂ, ਉਹ ਕੜਵਾਹਟ ਜਿਹੜੀ ਸਾਡੇ ਦਿਲ ਚੋਂ ਨਹੀਂ ਨਿਕਲਦੀ, ਉਹ ਨਫ਼ਰਤ, ਉਹ ਹੇਰਾਫੇਰੀ, ਉਹ ਝੂਠ ਬੋਲਣ ਦੀ ਆਦਤ, ਉਹ ਨਸ਼ਾ ਕਰਨ ਦੀ ਆਦਤ, ਉਹ ਟੈਲੀਵਿਜ਼ਨ ਦੇਖਣ ਦੀ ਆਦਤ, ਇੰਟਰਨੈਟ ਵਿੱਚ ਫਸੇ ਰਹਿਣ ਦੀ ਆਦਤ ਜਿਹੜੀ ਸਾਡੇ ਜ਼ੋਰ ਨਾਲ ਨਹੀਂ ਛੁੱਟਦੀ, ਸਾਨੂੰ ਪ੍ਰਾਰਥਨਾ ਕਰਨੀ ਪੈਣੀ ਆ, ਸਾਨੂੰ ਮੰਗਣਾ ਪੈਣਾ ਪਰਮੇਸ਼ਵਰ ਦੇ ਕੋਲੋਂ। ਪ੍ਰਭੂ ਜੀ, ਵਚਨ ਦੇ ਵਿੱਚ ਲਿਖਿਆ ਆ, ਮੰਗੋ ਤੇ ਦਿੱਤਾ ਜਾਊਗਾ। ਪਿਤਾ ਪਰਮੇਸ਼ਵਰ, ਮੈਨੂੰ ਇਸ ਭੈੜੀ ਆਦਤ ਤੋਂ ਆਜ਼ਾਦੀ ਦਿਓ, ਮੈਂ ਇਸ ਭੈੜੀ ਆਦਤ ਤੋਂ ਆਜ਼ਾਦੀ ਮੰਗਦਾ ਆ, ਮੈਂ ਨਸ਼ੇ ਦੀ ਭੈੜੀ ਆਦਤ ਤੋਂ ਆਜ਼ਾਦੀ ਮੰਗਦਾ ਆ, ਮੈਂ ਫਲਾਨੀ ਭੈੜੀ ਆਦਤ ਤੋਂ ਆਜ਼ਾਦੀ ਮੰਗਦਾ ਆ। ਪ੍ਰਭੂ, ਮੈਨੂੰ ਵਫਾਦਾਰੀ ਦਿਓ। ਬਹੁਤ ਸਾਰੇ ਲੋਕ ਆ, ਉਹ ਪ੍ਰਾਰਥਨਾ ਨਹੀਂ ਕਰ ਪਾਉਂਦੇ ਔਰ ਉਹ ਕਹਿੰਦੇ ਅਸੀਂ ਪ੍ਰਾਰਥਨਾ ਕਰਨ ਦੀ ਬਹੁਤ ਕੋਸ਼ਿਸ਼ ਕਰਦੇ ਹਾਂ, ਸਾਡਾ ਮਨ ਨਹੀਂ ਲੱਗਦਾ ਪ੍ਰਾਰਥਨਾ ਦੇ ਵਿੱਚ। ਇਹ ਸਮੱਸਿਆ ਕਿਸੇ ਇੱਕ ਮਨੁੱਖ ਦੀ ਨਹੀਂ ਆ। ਕਦੀ ਕਦੀ ਇਹ ਸਮੱਸਿਆ ਸਾਡੇ ਨਾਲ ਵੀ ਹੋ ਜਾਂਦੀ ਆ ਕਿ ਪ੍ਰਾਰਥਨਾ ਦੇ ਵਿੱਚ ਬੈਠਦੇ ਆ ਪਰ ਮਨ ਕਿਧਰੇ ਕਿਧਰੇ ਭੱਜਾ ਫਿਰਦਾ ਆ। ਸੋ ਤੁਸੀਂ ਇਦਾਂ ਪਰੇਸ਼ਾਨ ਨਾ ਹੋਵੋ ਕਿ ਸ਼ਾਇਦ ਤੁਸੀਂ ਇਕੱਲੇ ਇਸ ਪ੍ਰੋਬਲਮ ਨੂੰ ਫੇਸ ਕਰ ਰਹੇ ਆ, ਕਿਉਂਕਿ ਜਿਹੜਾ ਸ਼ੈਤਾਨ ਆ ਉਹ ਨਹੀਂ ਚਾਹੁੰਦਾ ਕਿ ਸਾਡਾ ਮਨ ਪਰਮੇਸ਼ਵਰ ਦੇ ਨਾਲ ਜੁੜੇ, ਸਾਡੀ ਆਵਾਜ਼ ਪਰਮੇਸ਼ਵਰ ਤੱਕ ਪਹੁੰਚੇ। ਉਹ ਸਾਡੇ ਮਨ ਦੇ ਵਿੱਚ ਖਿਆਲ ਪਾਉਂਦਾ ਆ, ਪਰ ਆਪਾਂ ਇੱਕ ਲੜਾਈ ਲੜਨੀ ਆ, ਆਪਾਂ ਪ੍ਰਾਰਥਨਾ ਦੇ ਵਿੱਚ ਬਹਿਣਾ ਹੀ ਆ। ਕਿਉਂਕਿ ਬਹੁਤ ਵਾਰੀ ਕੀ ਆ, ਆਪਾਂ ਇਸ ਐਕਸਕਿਊਜ਼ ਨੂੰ ਬਣਾ ਲੈਂਦੇ, ਨਹੀਂ ਜਦ ਪ੍ਰਾਰਥਨਾ ਮਨ ਨਾਲ ਕੀਤੀ ਨਹੀਂ ਜਾਂਦੀ ਫਿਰ ਉਹ ਪ੍ਰਾਰਥਨਾ ਕਰਨ ਦਾ ਕੀ ਫਾਇਦਾ ਆ। ਅਸੀਂ ਪ੍ਰਾਰਥਨਾ ਤਾਂ ਨਹੀਂ ਕਰਦੇ ਕਿਉਂਕਿ ਮਨ ਨਹੀਂ ਲੱਗਦਾ, ਤੇ ਜੇ ਮਨ ਨਾਲ ਨਹੀਂ ਕਰਾਂਗੇ ਉਹ ਸੁਣੀ ਨਹੀਂ ਜਾਵੇਗੀ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਪ੍ਰਾਰਥਨਾ ਦਾ ਸਮਾਂ ਨਿਸ਼ਚਿਤ ਕਰ ਲਓ, ਮਨ ਆਪਣੇ ਆਪ ਲੱਗਣਾ ਸ਼ੁਰੂ ਹੋ ਜਾਊਗਾ। ਹਾਲੇਲੂਇਆ। ਜਦੋਂ ਨਿਆਣੇ ਨੂੰ ਆਪਾਂ ਸਕੂਲ 'ਚ ਐਡਮਿਸ਼ਨ ਦਿਵਾਉਂਦੇ ਆ, ਜਾਂਦਿਆਂ ਹੀ ਉਹ ਦੂਣੀ ਦਾ ਪਹਾੜਾ ਪੜ੍ਹਨਾ ਨਹੀਂ ਸ਼ੁਰੂ ਕਰ ਦਿੰਦਾ, ਜਾਂਦਿਆਂ ਹੀ ਉਹ ABC ਲਿਖਣਾ ਸ਼ੁਰੂ ਨਹੀਂ ਕਰ ਦਿੰਦਾ। ਪਹਿਲਾਂ ਉਹਨੂੰ ਪੂਰਨੇ ਪਾ ਕੇ ਦੇਣੇ ਪੈਂਦੇ ਆ, ਫਿਰ ਉਹ ਕਦੀ ਡੰਡੀ ਐ ਨੂੰ ਜਾਂਦੀ ਆ, ਕਦੀ ਉਹਦੀ ਡੰਡੀ ਐ ਨੂੰ ਜਾਂਦੀ ਆ, ਪਰ ਇੱਕ ਦਿਨ ਇਹੋ ਜਿਹਾ ਆਉਂਦਾ ਉਹ ਅੱਖਰ ਜੋੜ ਕੇ ਪੂਰੀ ਦੀ ਪੂਰੀ ਚਿੱਠੀ ਲਿਖਣੀ ਤੇ ਪੜ੍ਹਨੀ ਸ਼ੁਰੂ ਕਰ ਦਿੰਦਾ ਆ, ਉਹ ਹਿਸਾਬ ਕਿਤਾਬ ਕਰਨੇ ਸ਼ੁਰੂ ਕਰ ਦਿੰਦਾ ਆ। ਆਪਾਂ ਵੀ ਆਤਮਿਕ ਲੈਵਲ 'ਚ ਕਦੀ-ਕਦੀ ਨਿਆਣੇ ਹੋ ਸਕਦੇ ਹਾਂ, ਕਦੀ-ਕਦੀ ਕਿਸੇ ਟੈਸਟ ਵਿੱਚ ਹੋ ਸਕਦੇ ਹਾਂ, ਐਗਜ਼ਾਮ ਦੇ ਦਿਨਾਂ 'ਚ ਜਿਹੜੇ ਪਰਚੇ ਪੈਣ ਦੇ ਦਿਨ ਉਹਨਾਂ ਦਿਨਾਂ ਦੇ ਵਿੱਚ ਹੋ ਸਕਦੇ, ਇਮਤਿਹਾਨਾਂ 'ਚ ਹੋ ਸਕਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਹਾਰ ਮੰਨ ਲੈਣੀ ਆ। ਵਫਾਦਾਰੀ ਦਾ ਮਤਲਬ ਸਿਰਫ ਇਹੀ ਨਹੀਂ ਆ ਕਿ ਅਸੀਂ ਸਿਰਫ ਉਹਨੂੰ ਫਾਈਨੈਂਸ਼ਲੀ ਲਈਏ।
ਵਫ਼ਾਦਾਰੀ ਦਾ ਮਤਲਬ ਆ ਕਿ ਹਰ ਹਾਲਤ ਦੇ ਵਿੱਚ ਅਸੀਂ ਪਰਮੇਸ਼ਵਰ ਦੇ ਨਾਲ ਬਣੇ ਰਹੀਏ। ਜਿਹੜੀ ਵਫ਼ਾਦਾਰੀ ਅਸੀਂ ਅੱਜ ਗੱਲ ਕਰ ਰਹੇ ਹਾਂ, ਉਹ ਹੈ ਪਰਮੇਸ਼ਵਰ ਦੇ ਨਾਲ ਵਫ਼ਾਦਾਰੀ। ਉਹਦਾ ਮਤਲਬ ਆ ਪਰਮੇਸ਼ਵਰ ਦੇ ਨਾਲ ਫੇਥਫੁਲ ਰਹਿਣਾ, ਪਰਮੇਸ਼ਵਰ ਦੇ ਨਾਲ ਵਫ਼ਾਦਾਰ ਰਹਿਣਾ। ਪਰਮੇਸ਼ਵਰ ਦੇ ਨਾਲ ਵਫ਼ਾਦਾਰ ਕਿੱਦਾਂ ਰਿਹਾ ਜਾ ਸਕਦਾ? ਕਦੀ ਕਦੀ ਅਸੀਂ ਐਕਸਕਿਊਜ਼ ਬਣਾ ਦਿੰਨੇ ਆ, ਅਸੀਂ ਜੀ ਠੀਕ ਨਹੀਂ, ਸਾਡਾ ਲੱਕ ਦੁਖਦਾ, ਅਸੀਂ ਬੈਠ ਕੇ ਪ੍ਰਾਰਥਨਾ ਨਹੀਂ ਕਰ ਸਕਦੇ। ਅਸੀਂ ਪ੍ਰਾਰਥਨਾ ਕਰਦੇ ਸਾਨੂੰ ਉਬਾਸੀਆਂ ਆਉਣ ਲੱਗ ਜਾਂਦੀਆਂ। ਅਸੀਂ ਪ੍ਰਾਰਥਨਾ ਕਰਦੇ ਜੇ ਅੱਖਾਂ ਬੰਦ ਕਰਦੇ ਸਾਨੂੰ ਡਰ ਲੱਗਣ ਲੱਗ ਜਾਂਦਾ। ਮੈਂ ਨਹੀਂ ਕਹਿੰਦੀ ਕਿ ਤੁਸੀਂ ਝੂਠ ਬੋਲਦੇ ਆ, ਮੈਂ ਤੁਹਾਡੀਆਂ ਗੱਲਾਂ ਤੇ ਯਕੀਨ ਕਰਦੀ ਆ ਕਿ ਇਦਾਂ ਹੀ ਹੁੰਦਾ ਹੋਊਗਾ ਤੁਹਾਡੇ ਨਾਲ, ਪਰ ਇਹ ਵਫਾਦਾਰੀ ਨਹੀਂ ਆ। ਕੁਝ ਵੀ ਹੋਵੇ, ਤੁਸੀਂ ਇੱਕ ਜੰਗ ਲੜ ਰਹੇ ਆ ਸ਼ੈਤਾਨ ਦੇ ਨਾਲ। ਵਚਨ ਦੇ ਵਿੱਚ ਲਿਖਿਆ, ਸਾਡੀ ਲੜਾਈ ਲਹੂ ਤੇ ਮਾਸ ਨਾਲ ਨਹੀਂ ਆ, ਆਤਮਿਕ ਦੁਨੀਆ ਦੇ ਯੋਧਿਆਂ ਦੇ ਨਾਲ ਆ। ਸ਼ੈਤਾਨ ਨੇ ਕਹਿਣਾ ਤੂੰ ਪ੍ਰਾਰਥਨਾ ਨਾ ਕਰ, ਤੁਹਾਨੂੰ ਕਹਿਣਾ ਪੈਣਾ ਮੈਂ ਪ੍ਰਾਰਥਨਾ ਕਰਨੀ ਆ। ਤੁਸੀਂ ਪ੍ਰਾਰਥਨਾ ਕਰਨ ਬਹਿਣਾ, ਮਨ ਮੱਝਾਂ ਚੋਣ ਚਲੇ ਜਾਣਾ, ਮਨ ਪੱਠੇ ਪਾਉਣ ਚਲੇ ਜਾਣਾ, ਮਨ ਗੁਆਂਢੀਆਂ ਦੇ ਘਰ ਚਲੇ ਜਾਣਾ, ਮਨ ਕਿਸੇ ਦੇ ਵਿਆਹ ਸ਼ਾਦੀ 'ਚ ਚਲੇ ਜਾਣਾ, ਮਨ ਕਰਜ਼ਿਆਂ ਦੇ ਵਿੱਚ ਚਲੇ ਜਾਣਾ, ਤੇਰੀ ਆਹ ਸਮੱਸਿਆ ਪਈ, ਤੇਰੀ ਆਹ ਸਮੱਸਿਆ ਪਈ। ਭਾਵੇਂ ਤੁਹਾਨੂੰ 1 ਘੰਟਾ ਇਹੀ ਲੜਾਈ ਕਿਉਂ ਨਾ ਲੜਨੀ ਪਵੇ ਕਿ ਮੇਰੇ ਮਨ ਵਾਪਸ ਆ ਜਾ ਤੇ ਪ੍ਰਾਰਥਨਾ 'ਚ ਬੈਠ, ਇਹ ਮੇਰੇ ਮਨ ਵਾਪਸ ਮੁੜ ਤੇ ਪ੍ਰਾਰਥਨਾ 'ਚ ਬੈਠ, ਇਹ ਮੇਰੇ ਮਨ ਪਰਮੇਸ਼ਵਰ ਦੇ ਨਾਲ ਗੱਲ ਕਰ। ਹੋ ਸਕਦਾ ਤੁਹਾਨੂੰ 1 ਮਹੀਨਾ ਇਹੀ ਲੜਾਈ ਲੜਨੀ ਪਵੇ, ਪਰ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਕੋਸ਼ਿਸ਼ ਕਰਦੇ ਉਹੀ ਸਫਲ ਹੁੰਦੇ ਆ। ਹਾਲੇਲੂਇਆ। ਸਾਨੂੰ ਕੋਸ਼ਿਸ਼ ਕਰਨੀ ਪੈਣੀ ਆ। ਜੇ ਅਸੀਂ ਕੋਸ਼ਿਸ਼ ਨਹੀਂ ਕਰੂੰਗੇ, ਕਦੀ ਸਫਲ ਨਹੀਂ ਹੋ ਸਕਾਂਗੇ। ਸਾਡਾ ਮਨ ਸਾਡੀ ਸੁਣਨਾ ਸ਼ੁਰੂ ਕਰੂਗਾ ਜਦੋਂ ਅਸੀਂ ਉਹਨੂੰ ਸੁਣਾਉਣੀ ਸ਼ੁਰੂ ਕਰਾਂਗੇ। ਬਹੁਤ ਵਾਰੀ ਅਸੀਂ ਮਨ ਦੀ ਸੁਣਦੇ ਰਹਿੰਦੇ ਹਾਂ। ਮਨ ਕਹਿੰਦਾ ਉੱਠ ਜਾ, ਅਸੀਂ ਉੱਠ ਜਾਂਦੇ ਹਾਂ। ਉਹ ਕਹਿੰਦਾ ਥੋੜਾ ਚਿਰ ਸੌਂ ਲਾ, ਫੇਰ ਪ੍ਰਾਰਥਨਾ ਕਰੀ, ਅਸੀਂ ਸੌਂ ਜਾਂਦੇ ਹਾਂ। ਫੇਰ ਜਦ ਨੂੰ ਕੋਈ ਭੈਣ ਭਰਾ ਆ ਜਾਂਦਾ, ਕੀ ਆ, ਅਸੀਂ ਮਨ ਦੀ ਵਫਾਦਾਰੀ ਕਰਨੀ ਸ਼ੁਰੂ ਕਰ ਦਿੰਦੇ, ਪਰਮੇਸ਼ਵਰ ਦੀ ਵਫਾਦਾਰੀ ਤੋਂ ਪਿੱਛੇ ਹਟ ਜਾਂਦੇ ਹਾਂ। ਇਹ ਸੀ ਪ੍ਰਾਰਥਨਾ ਦੇ ਵਿੱਚ ਵਫਾਦਾਰੀ, ਪਰ ਪਰਮੇਸ਼ਵਰ ਸਾਥੋਂ ਹਰ ਪੱਖ ਦੇ ਵਿੱਚ ਵਫਾਦਾਰੀ ਚਾਹੁੰਦੇ ਆ। ਸਾਡੇ ਅੰਦਰ ਇੱਕ ਸੇਵਾ ਭਾਵਨਾ ਹੋਣੀ ਚਾਹੀਦੀ ਆ। ਮੈਂ ਜਾਣਦੀ ਆ ਤੁਹਾਡੇ ਵਿੱਚੋਂ ਬਾਹਲੇ ਉਹ ਆ ਜਿਹੜੇ ਬਹੁਤ ਸਾਰੇ ਥਾਵਾਂ ਦੇ ਉੱਤੇ ਧੱਕੇ ਖਾ ਕੇ ਆਏ ਆ ਔਰ ਲੋਕਾਂ ਦੇ ਜੂਠੇ ਬਰਤਨ ਧੋ ਧੋ ਕੇ ਉਹਨਾਂ ਨੇ ਸੇਵਾ ਕੀਤੀ ਆ ਕਿ ਪਰਮੇਸ਼ਵਰ ਸਾਡੀ ਆਵਾਜ਼ ਨੂੰ ਸੁਣੇ, ਸਾਡੀ ਬੇਨਤੀ ਨੂੰ ਸੁਣੇ, ਪਰ ਨਹੀਂ ਸੁਣੀ ਗਈ। ਰੱਬ ਦੀ ਕੋਈ ਯੋਜਨਾ ਹੋਊਗੀ ਜਿਹਦਾ ਕਰਕੇ ਨਹੀਂ ਸੁਣੀ ਗਈ। ਪਰ ਜੇ ਸਾਡੀ ਆਵਾਜ਼ ਇੰਨੀ ਸੌਖੀ ਸੁਣ ਲਈ ਪਰਮੇਸ਼ਵਰ ਨੇ ਕਿ ਅਸੀਂ ਇੱਕ ਵਾਰੀ ਆਣ ਕੇ ਕਿਹਾ ਪ੍ਰਭੂ ਸਾਡੇ ਗੁਨਾਹ ਮਾਫ ਕਰ ਦੇ ਤੇ ਸਾਡੀ ਬੇਨਤੀ ਨੂੰ ਸੁਣ ਲੈ, ਪਰਮੇਸ਼ਵਰ ਨੇ ਸਾਡੇ ਗੁਨਾਹਾਂ ਨੂੰ ਮਾਫ ਕਰ ਦਿੱਤਾ, ਸਾਡੀ ਪ੍ਰਾਰਥਨਾ ਬੇਨਤੀ ਨੂੰ ਸੁਣ ਲਿਆ, ਤੇ ਹੁਣ ਸਾਡੀ ਉਹ ਸੇਵਾ ਭਾਵਨਾ ਕਿੱਥੇ ਗਈ?
ਸਾਡੀ ਉਹ ਵਫਾਦਾਰੀ ਕਿੱਥੇ ਗਈ? ਬਹੁਤ ਸਾਰੇ ਮਨੁੱਖ ਇਸ ਜਗ੍ਹਾ ਤੇ ਬੈਠੇ ਜਿਨ੍ਹਾਂ ਨੇ ਦੂਜਿਆਂ ਦੀਆਂ ਜੁੱਤੀਆਂ ਆਪਣੀਆਂ ਚੁੰਨੀਆਂ ਤੇ ਆਪਣੇ ਸਾਫਿਆਂ ਦੇ ਨਾਲ ਸਾਫ਼ ਕੀਤੀਆਂ ਆ। ਉਹ ਸੇਵਾ ਭਾਵਨਾ ਸਾਡੀ ਕਿੱਥੇ ਗਈ? ਅਸੀਂ ਨਹੀਂ ਕਹਿੰਦੇ ਤੁਸੀਂ ਆਪਣੇ ਸਾਫਿਆਂ ਦੇ ਨਾਲ, ਆਪਣੀਆਂ ਚੁੰਨੀਆਂ ਦੇ ਨਾਲ ਜੁੱਤੀਆਂ ਸਾਫ਼ ਕਰੋ ਲੋਕਾਂ ਦੀਆਂ, ਬਿਲਕੁਲ ਨਹੀਂ ਕਹਿੰਦੇ। ਐਟ ਲੀਸਟ ਜੋ ਸਾਨੂੰ ਕਰਨਾ ਚਾਹੀਦਾ ਉਹ ਤੇ ਆਪਾਂ ਕਰਿਆ ਕਰੀਏ। ਬੇਸ਼ੱਕ ਆਪਾਂ ਵਰਦੀ ਨਹੀਂ ਪਾ ਕੇ ਆਉਂਦੇ, ਪਰ ਸਾਡੇ ਆਤਮਾ ਦੇ ਉੱਤੇ ਤਾਂ ਇੱਕ ਵਸਤਰ ਜਿਹੜੇ ਆ ਪਰਮੇਸ਼ਵਰ ਨੇ ਪਾਏ ਹੋਏ ਆ, ਉਹ ਆਤਮਿਕ ਵਸਤਰ ਜਿਨ੍ਹਾਂ ਵਸਤਰਾਂ ਨੇ ਸਾਡੇ ਗੁਨਾਹਾਂ ਨੂੰ ਢਕਿਆ ਹੋਇਆ ਆ। ਇਹ ਨਾ ਹੋਵੇ ਕਿ ਸਾਡੀ ਘੱਟ ਵਫਾਦਾਰੀ ਦੇਖ ਕੇ ਪਰਮੇਸ਼ਰ ਉਹਨਾਂ ਵਸਤਰਾਂ ਨੂੰ ਸਾਡੇ ਉੱਤੋਂ ਲਾਹ ਸੁੱਟੇ ਤੇ ਸਾਡੇ ਗੁਨਾਹ ਨੰਗੇ ਹੋ ਜਾਣ। ਵਚਨ ਵਿੱਚ ਲਿਖਿਆ, ਧੰਨ ਆ ਉਹ ਮਨੁੱਖ ਜਿਹਦੇ ਗੁਨਾਹ ਯਹੋਵਾ ਉਹਦੇ ਲੇਖੇ ਨਹੀਂ ਗਿਣਦਾ। ਕਹਿੰਦਾ ਧੰਨ ਆ ਉਹ ਮਨੁੱਖ ਜਿਹਦੇ ਪਾਪ ਢਕੇ ਹੋਏ ਆ ਤੇ ਪਰਮੇਸ਼ਰ ਉਹਦੇ ਪਾਪ ਉਹਦੇ ਲੇਖੇ 'ਚ ਨਹੀਂ ਗਿਣਦਾ। ਜਦੋਂ ਅਸੀਂ ਪ੍ਰਾਰਥਨਾ ਕਰਦੇ ਆ, ਪਰਮੇਸ਼ਰ ਉਦੋਂ ਸਾਡੇ ਗੁਨਾਹਾਂ ਦੀ ਕਾਊਂਟਿੰਗ ਨਹੀਂ ਕਰਦੇ ਪ੍ਰਭੂ ਜੀ ਕਿ ਮੈਂ ਨਹੀਂ ਤੇਰੀ ਪ੍ਰਾਰਥਨਾ ਸੁਣਨੀ, ਤੂੰ ਇੰਨੇ ਗੁਨਾਹ ਕਰਕੇ ਆਇਆ। ਉਹਨਾਂ ਲਈ ਇੰਨਾ ਹੀ ਕਾਫੀ ਆ ਕਿ ਇਹਨੇ ਗੁਨਾਹ ਕੀਤੇ ਪਰ ਇਹਨੇ ਮੰਨ ਲਿਆ ਕਿ ਮੈਂ ਗੁਨਾਹਗਾਰ ਆ, ਹੁਣ ਤੋਂ ਮੈਂ ਇਹਦੀ ਪ੍ਰਾਰਥਨਾ ਸੁਣਾਂਗਾ। ਉਹ ਇੰਨਾ ਦਇਆ ਦਾ ਸਾਗਰ ਪਰਮੇਸ਼ਵਰ, ਕਿ ਅਸੀਂ ਉਹਦੀ ਦਇਆ ਦੇ ਜਿਹੜੇ ਆ ਅਸੀਂ ਅਕਿਰਤ ਘਣ ਨਹੀਂ ਹੋ ਗਏ ਕਿ ਅਸੀਂ ਉਹਦੀ ਦਇਆ ਦਾ ਮੁੱਲ ਪਾਉਣਾ ਬੰਦ ਕਰ ਦਿੱਤਾ? ਕੀ ਤੁਸੀਂ ਪਰਮੇਸ਼ਵਰ ਦੀ ਪਸੰਦ ਦੇ ਬਣਨਾ ਨਹੀਂ ਚਾਹੁੰਦੇ? ਕੀ ਤੁਸੀਂ ਨਹੀਂ ਚਾਹੁੰਦੇ ਕਿ ਪ੍ਰਭੂ ਤੁਹਾਨੂੰ ਪਸੰਦ ਕਰਨ? ਕੀ ਤੁਸੀਂ ਨਹੀਂ ਚਾਹੁੰਦੇ ਕਿ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਬਣੀ ਰਵੇ? ਇਹਦੇ ਵਿੱਚ ਮੇਰਾ ਕੋਈ ਨਿੱਜੀ ਸਵਾਰਥ ਨਹੀਂ ਆ, ਪਰ ਮੇਰੀ ਹਮਦਰਦੀ ਆ ਤੁਹਾਡੇ ਨਾਲ। ਜਦੋਂ ਤੁਸੀਂ ਹੱਸਦੇ ਹੋ ਤੇ ਅਸੀਂ ਵੀ ਆਪਣੇ ਘਰਾਂ ਦੇ ਵਿੱਚ ਹੱਸਦੇ ਆ ਕਿ ਪ੍ਰਭੂ ਤੁਹਾਡਾ ਧੰਨਵਾਦ, ਤੁਹਾਡੇ ਲੋਕੀ ਰੋਂਦੇ ਹੋਏ ਆਏ ਸੀ, ਹੱਸਦੇ ਹੋਏ ਜਾਂਦੇ ਆ, ਹੱਸਦੇ ਹੋਏ ਚਿਹਰੇ ਲੈ ਕੇ ਸਾਨੂੰ ਮਿਲਦੇ ਆ। ਤੁਸੀਂ ਉਦੋਂ ਹੱਸਦੇ ਹੋ ਜਦੋਂ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਆਉਂਦੀ ਆ, ਜਦੋਂ ਤੁਹਾਡੇ ਦੁੱਖ ਕੱਟੇ ਜਾਂਦੇ ਆ, ਤੁਹਾਡੇ ਚਿਹਰੇ ਦੇ ਉੱਤੋਂ ਪਰਮੇਸ਼ਵਰ ਹੰਝੂਆਂ ਨੂੰ ਪੂੰਝ ਦਿੰਦੇ ਤੇ ਆਪਣੇ ਮੁਸਕਾਹਟ ਨੂੰ ਖਿਲਾਰ ਦਿੰਦੇ, ਉਦੋਂ ਤੁਸੀਂ ਹੱਸਦੇ ਆ। ਪਰ ਕੀ ਤੁਸੀਂ ਚਾਹੁੰਦੇ ਆ ਕਿ ਆਪਾਂ ਰੋਂਦੇ ਹੀ ਰਹੀਏ? ਕੀ ਤੁਸੀਂ ਚਾਹੁੰਦੇ ਜੇ ਇਸ ਸਮੱਸਿਆ 'ਚ ਆਪਾਂ ਆਏ ਉਹਦੇ ਵਿੱਚ ਹੀ ਫਸੇ ਰਹੀਏ? ਅਗਰ ਅਸੀਂ ਚਾਹੁੰਦੇ ਅਸੀਂ ਆਪਣੀਆਂ ਸਮੱਸਿਆਵਾਂ 'ਚੋਂ ਬਾਹਰ ਆਈਏ, ਇਹ ਸਿਰਫ ਖੋਜੇਵਾਲ ਚਰਚ ਦੇ ਲਈ ਰੂਲ ਨਹੀਂ ਆ, ਹਰ ਇਨਸਾਨ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਇਹ ਹੋਣਾ ਚਾਹੀਦਾ ਆ।
ਅਗਰ ਅਸੀਂ ਚਾਹੁੰਦੇ ਅਸੀਂ ਆਪਣੀਆਂ ਸਮੱਸਿਆਵਾਂ ਚੋਂ ਬਾਹਰ ਆਈਏ, ਅਸੀਂ ਆਪਣੇ ਦੁੱਖ ਚੋਂ ਬਾਹਰ ਆਈਏ, ਸਾਨੂੰ ਪਰਮੇਸ਼ਵਰ ਜੀ ਦੇ ਨਾਲ ਵਫਾਦਾਰ ਹੋਣਾ ਹੀ ਪੈਣਾ ਆ। ਤੁਸੀਂ ਇਸ ਲਈ ਆਪਾਂ ਬਹੁਤ ਜ਼ਰੂਰੀ ਆ ਕਿ ਆਪਾਂ ਵਫਾਦਾਰ ਹੋਈਏ। ਆਓ ਦੇਖਾਂਗੇ ਕਹਾਉਤਾਂ ਦੀ ਪੁਸਤਕ, ਉਸ ਦਾ 16 ਨੰਬਰ ਅਧਿਆਏ ਔਰ ਉਸ ਦੀ 7 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਹੈ, ਜਦ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਹੈ ਤਾਂ ਉਹ ਉਸ ਦੇ ਵੈਰੀਆਂ ਦਾ ਵੀ ਉਸ ਨਾਲ ਮੇਲ ਕਰਾਉਂਦਾ ਹੈ। ਹਾਲੇਲੂਇਆ। ਸੋ ਵਚਨ ਕੀ ਦੱਸਦਾ? ਜਦੋਂ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਹੈ ਤਾਂ ਉਹ ਉਸ ਦੇ ਵੈਰੀਆਂ ਦਾ ਵੀ ਉਸ ਨਾਲ ਮੇਲ ਕਰਾਉਂਦਾ ਹੈ। ਇੱਥੋਂ ਸਾਨੂੰ ਸਾਫ਼ ਸਮਝ ਆਉਂਦੀ ਆ ਕਿ ਯਹੋਵਾ ਪਰਮੇਸ਼ਵਰ ਸਾਡੀ ਚਾਲ ਦੇ ਉੱਤੇ ਆਪਣੀ ਨਜ਼ਰ ਰੱਖਣ ਵਾਲਾ ਪਰਮੇਸ਼ਵਰ ਆ। ਆਪਾਂ ਕਹਿੰਦੇ ਕੀ ਹਾਲ ਚਾਲ ਆ, ਕਹਿਣਾ ਫਲਾਣੇ ਦਾ ਚਾਲ ਚੱਲਣ ਚੰਗਾ ਆ, ਫਲਾਣੇ ਦਾ ਚਾਲ ਚੱਲਣ ਠੀਕ ਨਹੀਂ ਆ। ਚਾਲ ਦਾ ਮਤਲਬ ਇਹੀ ਨਹੀਂ ਆ ਕਿ ਫਲਾਨਾ ਲੰਗ ਮਾਰ ਕੇ ਤੁਰਦਾ ਤੇ ਫਲਾਨਾ ਦੋ ਲੱਤਾਂ ਦੇ ਨਾਲ ਸਿੱਧਾ ਤੁਰਦਾ ਆ। ਚਾਲ ਦਾ ਮਤਲਬ ਆ ਸਾਡਾ ਪਰਸਨਲ ਕਰੈਕਟਰ ਕਿੱਦਾਂ ਦਾ ਆ, ਸਾਡਾ ਨਿੱਜੀ ਚਰਿੱਤਰ ਕਿੱਦਾਂ ਦਾ ਆ, ਸਾਡਾ ਜੀਵਨ ਕਿੱਦਾਂ ਦਾ ਆ। ਸੋ ਵਚਨ ਇਦਾਂ ਦੱਸਦਾ ਕਿ ਸਾਡੇ ਜੀਵਨ ਉੱਤੇ, ਸਾਡੇ ਕਰੈਕਟਰ ਦੇ ਉੱਤੇ, ਸਾਡੇ ਚਾਲ ਚੱਲਣ ਦੇ ਉੱਤੇ ਪਰਮੇਸ਼ਵਰ ਦੀ ਅੱਖ ਲੱਗੀ ਹੋਈ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦਾ ਧਨ ਫਸਿਆ ਹੋਇਆ ਆ, ਬਹੁਤ ਸਾਰੇ ਲੋਕ ਆ ਜਿਹੜੇ ਬਿਮਾਰੀਆਂ 'ਚ ਫਸੇ ਹੋਏ ਆ, ਬਹੁਤ ਸਾਰੇ ਲੋਕ ਆ ਜਿਹੜੇ ਸਰਾਪ ਦੇ ਹੇਠ ਆ, ਬਹੁਤ ਸਾਰੇ ਲੋਕ ਆ ਜਿਹੜੇ ਦੁਸ਼ਟ ਦੀ ਗੁਲਾਮੀ ਦੇ ਵਿੱਚ ਆ ਔਰ ਲੰਬੇ ਸਮੇਂ ਤੋਂ ਉਹ ਯਿਸੂ ਮਸੀਹ ਦਾ ਨਾਮ ਲੈ ਕੇ ਪ੍ਰਾਰਥਨਾ ਕਰ ਰਹੇ ਆ, ਪਰ ਉਹਨਾਂ ਦੇ ਜੀਵਨ 'ਚ ਆਜ਼ਾਦੀ ਨਹੀਂ ਆ, ਡਿਲੀਵਰੈਂਸ ਨਹੀਂ ਆ। ਕਿਉਂ ਨਹੀਂ ਆ? ਕੀ ਮੇਰੇ ਪਰਮੇਸ਼ਵਰ ਦੇ ਵਿੱਚ ਕੋਈ ਕਮੀ ਆ? ਮੇਰਾ ਪਰਮੇਸ਼ਵਰ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਆ। ਉਹ ਲਾਲ ਸਮੁੰਦਰ ਦੇ ਵਿੱਚ ਰਾਹ ਬਣਾਉਣ ਦੀ ਤਾਕਤ ਰੱਖਣ ਵਾਲਾ ਪਰਮੇਸ਼ਵਰ ਆ। ਉਹ ਮੂਸਾ ਦੇ ਟਾਂਗੇ ਦੀ ਖੜਕਾਹਟ ਦੇ ਨਾਲ ਉੱਤਰ ਦੇਣ ਵਾਲਾ ਪਰਮੇਸ਼ਵਰ ਆ। ਉਹ ਸਦਰਕ, ਮੇਸ਼ਕ ਤੇ ਅਬਦਨਗੋ ਨੂੰ ਅੱਗ ਦੀ ਭੱਠੀ ਦੇ ਵਿੱਚੋਂ ਬਚਾਉਣ ਵਾਲਾ ਪਰਮੇਸ਼ਵਰ ਆ। ਉਹ 38 ਵਰਿਆਂ ਦੇ ਰੋਗੀਆਂ ਨੂੰ ਸ਼ਿਫਾ ਦੇਣ ਵਾਲਾ ਪਰਮੇਸ਼ਵਰ ਆ। ਉਹ ਕੁੱਬਿਆਂ ਦੇ ਕੁੱਬਾਂ ਨੂੰ ਸਿੱਧਾ ਕਰਨ ਵਾਲਾ ਪਰਮੇਸ਼ਵਰ ਆ। ਕੋਹੜਿਆਂ ਨੂੰ ਸ਼ੁੱਧ ਕਰਨ ਵਾਲਾ ਪਰਮੇਸ਼ਵਰ ਆ। ਪਾਪਾਂ ਤੋਂ ਧਰਮੀ ਬਣਾਉਣ ਵਾਲਾ ਪਰਮੇਸ਼ਵਰ ਆ। ਉਹ ਸਭ ਕੁਝ ਕਰਨ ਦੀ ਤਾਕਤ ਰੱਖਣ ਵਾਲਾ ਪਰਮੇਸ਼ਵਰ ਆ। ਪਰ ਕਿਉਂ ਅਸੀਂ ਉਸੇ ਹੀ ਪਰਮੇਸ਼ਵਰ ਦੇ ਪਿੱਛੇ ਚੱਲਣ ਵਾਲੇ ਲੋਕ ਅਜੇ ਵੀ ਆਪਣੇ ਹੀ ਦੁੱਖ ਦੇ ਵਿੱਚ ਫਸੇ ਹੋਏ ਆ? ਕਿਉਂਕਿ ਅਜੇ ਤੱਕ ਸਾਡਾ ਚਾਲ ਚੱਲਣ ਪਰਮੇਸ਼ਵਰ ਨੂੰ ਚੰਗਾ ਨਹੀਂ ਲੱਗਾ।
ਵਚਨ 'ਚ ਲਿਖਿਆ, ਜਦ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਆ, ਜਦੋਂ ਉਹਨੂੰ ਸਾਡੀ ਚਾਲ ਚੰਗੀ ਲੱਗਣੀ ਸ਼ੁਰੂ ਲੱਗ ਜਾਂਦੀ ਆ, ਸ਼ੁਰੂ ਹੋ ਜਾਂਦੀ ਆ, ਉਦੋਂ ਹੀ ਸਾਡੇ ਵੈਰੀਆਂ ਨਾਲ ਉਹ ਸਾਡਾ ਮੇਲ ਕਰਾ ਦਿੰਦਾ ਆ। ਉਹ ਚੀਜ਼ਾਂ ਜਿਹੜੀਆਂ ਸਾਨੂੰ ਅਸੰਭਵ ਨਜ਼ਰ ਆਉਂਦੀਆਂ, ਉਹ ਚੀਜ਼ਾਂ ਜਿਹੜੀਆਂ ਸਾਨੂੰ ਲੱਗਦੀਆਂ ਹੋ ਹੀ ਨਹੀਂ ਸਕਦੀਆਂ, ਉਹ ਚੀਜ਼ਾਂ ਸਾਨੂੰ ਲੱਗਦਾ ਇਹ ਬੰਦਾ ਕਦੀ ਮੇਰੇ ਪੱਖ 'ਚ ਨਹੀਂ ਖੜਾ ਹੋ ਸਕਦਾ, ਇਹ ਬੰਦਾ ਕਦੀ ਮੇਰੀ ਜ਼ਮੀਨ ਦਾ ਕਬਜ਼ਾ ਨਹੀਂ ਛੱਡ ਸਕਦਾ, ਇਹ ਬੰਦਾ ਕਦੀ ਮੇਰੇ ਪੈਸੇ ਨਹੀਂ ਮੋੜੇਗਾ, ਜਾਂ ਇਹ ਰੋਗੀ ਜਿਹੜਾ ਰੋਗ ਮੇਰੇ ਘਰ ਦੇ ਵਿੱਚ ਆਇਆ, ਮੈਂ ਇਸ ਤੋਂ ਚੰਗਾ ਨਹੀਂ ਹੋ ਸਕਦਾ, ਜਾਂ ਮੇਰਾ ਟੱਬਰ ਇਸ ਤੋਂ ਚੰਗਾ ਨਹੀਂ ਹੋ ਸਕਦਾ, ਮੇਰੀ ਘਰ ਵਾਲੀ ਨਹੀਂ ਸੁਧਰ ਸਕਦੀ, ਮੇਰਾ ਘਰ ਵਾਲਾ ਨਹੀਂ ਸੁਧਰ ਸਕਦਾ। ਵਚਨ ਵਿੱਚ ਲਿਖਿਆ, ਜਦ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਆ ਤੇ ਫਿਰ ਸਭ ਕੁਝ ਹੋ ਸਕਦਾ ਆ। ਹਾਲੇਲੂਇਆ। ਜਿਹੜੇ ਅੱਜ ਬਿਮਾਰੀ ਦੇ ਵਿੱਚ ਆਏ ਆ ਜਾਂ ਚਿਰਾਂ ਤੋਂ ਬਿਮਾਰੀ ਦੇ ਵਿੱਚ ਆ, ਚਾਹੇ ਉਹ ਨਵੇਂ ਆ ਜਾਂ ਪੁਰਾਣੇ ਆ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਚੰਗੇ ਬਣਨ ਦੀ ਕੋਸ਼ਿਸ਼ ਕਰੋ, ਕਿਉਂਕਿ ਮਨੁੱਖ ਦੀਆਂ ਅੱਖਾਂ ਦੇ ਵਿੱਚ ਮਨੁੱਖ ਘੱਟਾ ਪਾ ਸਕਦਾ, ਪਰ ਪਰਮੇਸ਼ਵਰ ਦੀ ਅੱਖ ਦੇ ਵਿੱਚ ਘੱਟਾ ਨਹੀਂ ਜਾਣਾ। ਹਾਲੇਲੂਇਆ। ਕਿਉਂਕਿ ਉਹਦੀ ਅੱਖ ਹਨੇਰਿਆਂ ਦੇ ਵਿੱਚ ਵੀ ਚਾਨਣ ਦੇ ਨਿਆਈਂ ਦੇਖਣ ਦੀ ਤਾਕਤ ਰੱਖਦੀ ਆ। ਹਾਲੇਲੂਇਆ। ਇਸ ਲਈ ਜਦ ਕਦੇ ਵੀ ਕੋਈ ਕੰਮ ਕਰੋ ਤਾਂ ਉਸ ਕੰਮ ਦੇ ਲਈ ਸਿਰਫ ਸਿਰਫ 1 ਮਿੰਟ ਦੇ ਲਈ ਸੋਚੋ ਕਿ ਜਿਹੜਾ ਮੈਂ ਕੰਮ ਕਰਨ ਲੱਗਾ, ਕੀ ਇਹ ਮੇਰੇ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਸਹੀ ਆ? ਬਸ ਸਿਰਫ 1 ਮਿੰਟ ਦੇ ਲਈ ਸੋਚਣਾ, ਤੁਹਾਨੂੰ ਲੰਮਾ ਟਾਈਮ ਚੌਂਕੜੇ ਮਾਰ ਕੇ ਬੈਠਣ ਦੀ ਜ਼ਰੂਰਤ ਨਹੀਂ ਕਿ ਤੁਸੀਂ ਕੰਮ ਕਰਨ ਲੱਗੇ ਤਾਂ ਹੁਣ ਤੁਸੀਂ ਉਸ ਕੰਮ ਲਈ 1 ਘੰਟਾ ਪਹਿਲਾਂ ਸੋਚੋ। ਪ੍ਰਾਰਥਨਾ ਕਰੋ, 2 ਘੰਟੇ ਜ਼ਰੂਰ ਕਰੋ। ਭਾਵੇਂ ਤੁਸੀਂ 1 ਘੰਟਾ ਸਵੇਰ ਨੂੰ ਕਰ ਲਓ, 1 ਘੰਟਾ ਦੁਪਹਿਰ ਨੂੰ ਜਾਂ ਸ਼ਾਮ ਨੂੰ ਕਰ ਲਓ, ਜਿੱਦਾਂ ਵੀ ਟਾਈਮ ਡਿਵਾਈਡ ਕਰਕੇ, ਜਿੱਦਾਂ ਵੀ ਤੁਹਾਨੂੰ ਕੰਫਰਟੇਬਲ ਆ, ਜ਼ਰੂਰ ਕਰੋ। ਪਰ ਕੰਮ ਕਰਨ ਤੋਂ ਪਹਿਲਾਂ, ਜਦੋਂ ਵੀ ਕੋਈ ਕੰਮ ਕਰਦੇ ਆ, ਜਦੋਂ ਤੁਸੀਂ ਕਿਸੇ ਨੂੰ ਕੋਈ ਖਾਸ ਸੁਨੇਹਾ ਦੇਣਾ, ਕੋਈ ਗੱਲ ਕਰਨੀ, 1 ਮਿੰਟ ਦੇ ਲਈ ਸੋਚੋ ਕਿ ਜਿਹੜੀ ਗੱਲ ਮੈਂ ਕਰਨ ਲੱਗਾ, ਜਿਹੜਾ ਸੁਨੇਹਾ ਮੈਂ ਦੇਣ ਲੱਗਾ, ਜਿਹੜਾ ਕੰਮ ਮੈਂ ਕਰਨ ਲੱਗਾ ਆ, ਕੀ ਇਹ ਮੇਰੇ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਸਹੀ ਆ? ਪਵਿੱਤਰ ਆਤਮਾ ਦੀ ਅਗਵਾਈ ਮੰਗੋ। ਜਦੋਂ ਅਸੀਂ ਇਦਾਂ ਕਰਨਾ ਸ਼ੁਰੂ ਕਰਾਂਗੇ, ਸਾਡੀ ਚਾਲ ਬਦਲਣੀ ਸ਼ੁਰੂ ਹੋ ਜਾਊਗੀ। ਜਦੋਂ ਸਾਡੀ ਚਾਲ ਬਦਲੂਗੀ, ਪਰਮੇਸ਼ਵਰ ਦੀ ਅਗਵਾਈ ਦੇ ਅਨੁਸਾਰ ਹੋਊਗੀ, ਸਾਡੀ ਚਾਲ ਪਰਮੇਸ਼ਵਰ ਨੂੰ ਪਸੰਦ ਆਉਣੀ ਸ਼ੁਰੂ ਹੋ ਜੂਗੀ। ਤੇ ਜਦੋਂ ਚਾਲ ਪਸੰਦ ਆ ਗਈ, ਸਮਝ ਲਓ ਉਹ ਸਾਰੇ ਕੰਮ ਸਿੱਧੇ ਹੋ ਜਾਣੇ ਜਿਹੜੇ ਸਿੱਧੇ ਅਸੀਂ ਯਿਸੂ ਮਸੀਹ ਦੇ ਨਾਮ 'ਚ ਦੇਖਣੇ ਚਾਹੁੰਦੇ ਹਾਂ। ਹਾਲੇਲੂਇਆ। ਆਓ ਅਸੀਂ ਦੇਖਾਂਗੇ ਕਹਾਵਤਾਂ ਦੀ ਕਿਤਾਬ, ਉਸ ਦਾ 28 ਨੰਬਰ ਅਧਿਆਇ ਔਰ ਉਸ ਦੀ 20 ਨੰਬਰ ਪੰਕਤੀ 'ਚ ਇਸ ਤਰ੍ਹਾਂ ਲਿਖਿਆ ਹੈ, ਸੱਚੇ ਪੁਰਸ਼ ਉੱਤੇ ਘਨੇਰੀਆਂ ਅਸੀਸਾਂ ਹੋਣਗੀਆਂ, ਪਰ ਜਿਹੜਾ ਧਨਵਾਨ ਹੋਣ ਵਿੱਚ ਕਾਹਲੀ ਕਰਦਾ ਹੈ ਉਹ ਬਿਨਾਂ ਡੰਨ ਦੇ ਨਾ ਛੁੱਟੇਗਾ। ਪੰਜਾਬੀ ਦੀ ਬਾਈਬਲ ਦੇ ਵਿੱਚ ਲਿਖਿਆ ਸੱਚੇ ਪੁਰਸ਼ ਦੇ ਉੱਤੇ, ਪਰ ਅੰਗਰੇਜ਼ੀ ਦੀ ਬਾਈਬਲ ਦੇ ਵਿੱਚ ਲਿਖਿਆ ਫੇਥਫੁਲ ਮੈਨ, ਭਾਵ ਵਫਾਦਾਰ ਮਨੁੱਖ ਦੇ ਉੱਤੇ। ਸੋ ਬਾਈਬਲ ਇਦਾਂ ਦੱਸਦਾ ਕਿ ਉਹ ਮਨੁੱਖ ਜਿਹੜਾ ਵਫਾਦਾਰ ਆ, ਪਰਮੇਸ਼ਵਰ ਦੇ ਨਾਲ ਵਫਾਦਾਰ ਆ, ਉਹਦੇ ਉੱਤੇ ਘਨੇਰੀਆਂ ਅਸੀਸਾਂ ਹੋਣਗੀਆਂ। ਘਨੇਰੀਆਂ ਦਾ ਮਤਲਬ ਕੀ ਹੋਇਆ? ਗਿਣਨ ਨਾਲੋਂ ਵਾਧੂ, ਬਹੁਤ ਜ਼ਿਆਦਾ, ਬਹੁਤਾਇਤ ਦੇ ਨਾਲ ਕਹਿੰਦਾ ਅਸੀਸਾਂ ਹੋਣਗੀਆਂ, ਪਰ ਜਿਹੜਾ ਧਨਵਾਨ ਹੋਣ ਵਿੱਚ ਕਾਹਲੀ ਕਰਦਾ ਉਹ ਬਿਨਾਂ ਡੰਨ ਦੇ ਨਾ ਛੁੱਟੇਗਾ। ਧਨਵਾਨ ਹੋਣ ਵਿੱਚ ਕਾਹਲੀ ਕਰਨ ਦਾ ਮਤਲਬ ਕੀ ਆ? ਜਦੋਂ ਅਸੀਂ ਪਰਮੇਸ਼ਵਰ ਦੇ ਕੋਲ ਆਉਂਦੇ ਆ, ਸਾਨੂੰ ਲੱਗਦਾ ਬਸ ਅਸੀਂ ਮੰਗ ਲਈਏ, ਸਵਰਗ ਨੂੰ ਜਾਣਾ ਇਹ ਇੱਕ ਦੂਰ ਦੀ ਗੱਲ ਆ, ਆਉਂਦੇ ਹੀ ਰਹਿਣਾ ਚਰਚ ਨੂੰ, ਫਿਰ ਕਿਸੇ ਦਿਨ ਪ੍ਰਾਰਥਨਾ ਕਰ ਲਾਂਗੇ ਸਵਰਗ ਨੂੰ ਜਾਣ ਵਾਲੀ, ਪਰ ਪ੍ਰਭੂ ਜੀ ਪਹਿਲਾਂ ਬੁਖਾਰ ਤੋਂ ਤਾਂ ਚੰਗਿਆਂ ਕਰ ਦਿਓ, ਪ੍ਰਭੂ ਜੀ ਪਹਿਲਾਂ ਫਰਿੱਜ ਤਾਂ ਦੇ ਦਿਓ, ਕੂਲਰ ਤਾਂ ਦੇ ਦਿਓ, ਪ੍ਰਭੂ ਜੀ 4-5 ਵੀਜ਼ੇ ਤਾਂ ਲਵਾ ਦਿਓ ਨਿਆਣਿਆਂ ਦੇ, ਸਾਡੇ ਵੀ ਲਵਾ ਦਿਓ ਨਾਲ। ਭਾਵ ਜਦੋਂ ਅਸੀਂ ਮਟੀਰੀਅਲ ਦੇ ਪਿੱਛੇ ਜਾਂਦੇ ਆ, ਦੁਨਿਆਵੀ ਚੀਜ਼ਾਂ ਨੂੰ ਇਕੱਠਿਆਂ ਕਰਨ ਦੀ ਅਸੀਂ ਕਾਹਲੀ ਕਰਦੇ ਆ, ਕਹਿੰਦਾ ਉਹ ਬਿਨਾਂ ਡੰਨ ਦੇ ਨਾ ਛੁੱਟੇਗਾ, ਉਹਨੂੰ ਜ਼ਰੂਰ ਸਜ਼ਾ ਮਿਲੂਗੀ। ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਆ, ਸੱਚਮੁੱਚ ਤੁਹਾਡੀਆਂ ਜ਼ਰੂਰਤਾਂ ਤੁਹਾਨੂੰ ਲੈ ਕੇ ਆਈਆਂ ਆ। ਅਰ ਦਾਊਦ ਰਾਜਾ ਕਹਿੰਦਾ ਆ, ਕਹਿੰਦਾ ਚੰਗਾ ਹੋਇਆ ਕਿ ਮੈਂ ਦੁਖੀ ਹੋਇਆ, ਕਹਿੰਦਾ ਜੇ ਮੈਂ ਦੁਖੀ ਨਾ ਹੁੰਦਾ ਮੈਂ ਤੇਰੀ ਵਿਵਸਥਾ ਨੂੰ ਨਾ ਸਮਝਦਾ। ਜੇ ਸਾਡੇ ਉੱਤੇ ਦੁੱਖ ਨਾ ਆਇਆ ਹੁੰਦਾ, ਜੇ ਆਪਾਂ ਕਿਸੇ ਪ੍ਰੋਬਲਮ ਵਿੱਚ ਨਾ ਫਸੇ ਹੁੰਦੇ, ਕਿਸੇ ਸਮੱਸਿਆ ਵਿੱਚ ਨਾ ਹੁੰਦੇ, ਆਪਾਂ ਪਰਮੇਸ਼ਵਰ ਦੇ ਨੇੜੇ ਨਹੀਂ ਆਉਣਾ ਸੀ। ਅਸੀਂ ਕਹਿਣਾ ਸੀ ਬਾਹਲੇ ਸੌਖੇ ਆ, ਰੱਬ ਦੀ ਸਾਨੂੰ ਕੀ ਜ਼ਰੂਰਤ ਆ। ਪਰ ਸਾਡੇ ਉੱਤੇ ਦੁੱਖ ਆਇਆ, ਉਸ ਦੁੱਖ ਦਾ ਕਿਤਿਓਂ ਹੱਲ ਨਹੀਂ ਹੋਇਆ। ਉਸ ਦੁੱਖ ਨੂੰ ਲੈ ਕੇ ਅਸੀਂ ਯਹੋਵਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਪ੍ਰਾਰਥਨਾਵਾਂ ਕੀਤੀਆਂ, ਪਵਿੱਤਰ ਆਤਮਾ ਦੀ ਅਗਵਾਈ ਮੰਗੀ ਔਰ ਸਾਨੂੰ ਉਸ ਦੁੱਖ ਤੋਂ ਛੁਟਕਾਰਾ ਵੀ ਮਿਲਿਆ। ਪਰ ਜੇ ਅਸੀਂ ਸਿਰਫ ਤੇ ਸਿਰਫ ਆਪਣੇ ਸਰੀਰ ਦੇ ਲਈ ਸੋਚੀਏ, ਆਪਣੇ ਸਰੀਰ ਦੇ ਸੁੱਖਾਂ ਦੇ ਲਈ ਸੋਚੀਏ, ਤਾਂ ਵਚਨ ਲਿਖਦਾ, ਕਹਿੰਦਾ ਡੰਨ ਬਿਨਾਂ ਨਹੀਂ ਛੁੱਟੇਗਾ। ਉਹ ਡੰਨ ਦਾ ਕੀ ਮਤਲਬ ਆ? ਭਾਵ ਫੇਰ ਉਹਨੇ ਸਵਰਗ 'ਚ ਨਹੀਂ ਜਾਣਾ, ਉਹਨੇ ਹੇਠਾਂ ਹੀ ਰਹਿ ਜਾਣਾ ਨਰਕ ਦੀ ਅੱਗ ਵਾਸਤੇ। ਪਰ ਉਹ ਕੀ ਕਹਿੰਦਾ ਆ? ਕਹਿੰਦਾ ਸੱਚੇ ਪੁਰਸ਼ ਉੱਤੇ ਘਨੇਰੀਆਂ ਅਸੀਸਾਂ ਹੋਣਗੀਆਂ। ਜੇ ਤੁਸੀਂ ਚਾਹੁੰਦੇ ਆ ਕਿ ਹਜ਼ਾਰਾਂ ਹੀ ਬਰਕਤਾਂ ਤੁਹਾਡੇ ਉੱਤੇ ਹੋਣ, ਫਰਜ਼ ਰੱਖੋ ਜਦੋਂ ਆਪਾਂ ਕਿਸੇ ਨੂੰ ਗ੍ਰੀਟ ਕਰਦੇ ਆ ਸਾਨੂੰ ਇੱਕ ਅਸੀਸ ਮਿਲਦੀ ਆ। ਜਦੋਂ ਆਪਾਂ ਕਿਸੇ ਨੂੰ ਨਮਸਤੇ ਕਰਦੇ ਆ, ਵਿਸ਼ ਕਰਦੇ ਆ, ਜੈ ਮਸੀਹ ਦੀ ਕਹਿੰਦੇ ਆ, ਜਾਂ ਆਪਣੇ ਕਲਚਰ ਦੇ ਵਿੱਚ ਆਪਾਂ ਨੀਵੇਂ ਹੋ ਕੇ ਮਿਲਦੇ ਆ ਉਹਨਾਂ ਨੂੰ, ਤੇ ਉਹ ਇੱਕ ਅਸੀਸ ਦਿੰਦੇ ਆ ਕਿ ਕੋਈ ਕਹਿੰਦਾ ਰੱਬ ਤੈਨੂੰ ਲੰਮੀ ਉਮਰ ਦੇਵੇ, ਕੋਈ ਕਹਿੰਦਾ ਰੱਬ ਤੈਨੂੰ ਪੁੱਤ ਦੇਵੇ, ਕੋਈ ਕਹਿੰਦਾ ਰੱਬ ਤੈਨੂੰ ਰਿਜ਼ਕ ਦੇਵੇ। ਇੱਕ ਅਸੀਸ ਮਿਲਦੀ ਆ। ਪਰ ਤੁਹਾਨੂੰ ਲੱਗਦਾ ਕਿ ਉਹ ਅਸੀਸ ਸਾਡੀ ਲਾਈਫ ਦੇ ਵਿੱਚ ਕੰਮ ਕਰਦੀ ਆ? ਕਿਉਂ ਕੰਮ ਨਹੀਂ ਕਰਦੀ? ਕਰਨੀ ਤਾਂ ਚਾਹੀਦੀ ਆ, ਪਰ ਕਿਉਂ ਕੰਮ ਨਹੀਂ ਕਰਦੀ? ਪਹਿਲੀ ਗੱਲ, ਜਦੋਂ ਸਾਨੂੰ ਅਸੀਸ ਮਿਲਦੀ ਅਸੀਂ ਰਿਸੀਵ ਨਹੀਂ ਕਰਦੇ, ਕਿਉਂਕਿ ਸਾਡੇ ਦਿਲ ਦੇ ਅੰਦਰ ਜਿਸ ਮਨੁੱਖ ਨੂੰ ਅਸੀਂ ਗ੍ਰੀਟ ਕਰ ਰਹੇ ਸਾਨੂੰ ਉਹਦੇ ਲਈ ਇੱਜ਼ਤ ਨਹੀਂ ਹੁੰਦੀ, ਉਹਦੇ ਲਈ ਸਾਡੇ ਅੰਦਰ ਕੋਈ ਸੱਚੀ ਭਾਵਨਾ, ਕੋਈ ਅੱਛੀ ਭਾਵਨਾ ਨਹੀਂ ਹੁੰਦੀ। ਅਸੀਂ ਸਿਰਫ ਇੱਕ ਫਰਜ਼ ਜਿਹਾ ਨਿਭਾਉਂਦੇ ਆ, ਨੀਵੇਂ ਹੋਣਾ, ਬਸ ਇਦਾਂ ਜੇ ਟੇਢਾ ਜਿਹਾ ਕਰਕੇ ਇੱਕ ਫਾਰਮੈਲਿਟੀ ਕਰਦੇ ਆ। ਪੈਰੀਂ ਹੱਥ ਲਾਉਣਾ ਬਾਈਬਲ ਦੇ ਵਿੱਚ ਨਹੀਂ ਆ, ਪਰ ਜਿਹੜੇ ਲਗਾਉਂਦੇ ਆ ਉਹ ਪੈਰੀਂ ਹੱਥ ਨਹੀਂ ਲਗਾਉਂਦੇ, ਉਹ ਬਸ ਇੱਕ ਵਿਖਾਵਾ ਕਰਦੇ ਆ। ਔਰ ਫਿਰ ਵੀ ਉਹਨਾਂ ਨੂੰ ਇੱਕ ਬਲੇਸਿੰਗ ਮਿਲਦੀ ਆ, ਪਰ ਉਹ ਉਹਦੇ ਉੱਤੇ ਕੰਨ ਵੀ ਨਹੀਂ ਲਾਉਂਦੇ। ਦੇਖੋ, ਜਦੋਂ ਅਸੀਂ ਐਗਜ਼ਾਮ ਦੇ ਲਈ ਜਾਂਦੇ ਆ, ਇੰਟਰਵਿਊ ਲਈ ਜਾਂਦੇ ਆ, ਕੋਈ ਨਵਾਂ ਕੰਮ ਕਰਨ ਲਈ ਜਾਂਦੇ ਆ, ਕਿਸੇ ਚੰਗੇ ਕੰਮ ਲਈ ਨਿਕਲਦੇ ਆ, ਤਾਂ ਮਾਤਾ ਪਿਤਾ ਜਾਂ ਸਾਡੇ ਜਿਹੜੇ ਬਹੁਤ ਪਿਆਰ ਕਰਨ ਵਾਲੇ ਆ, ਉਹ ਸਾਨੂੰ ਅਸੀਸ ਦਿੰਦੇ ਆ, ਰੱਬ ਤੇਰੇ ਨਾਲ ਹੋਵੇ, ਤੇਰਾ ਕੰਮ ਦੇ ਵਿੱਚ ਤੂੰ ਸਫਲ ਹੋਵੇਂ। ਤੁਹਾਨੂੰ ਚੰਗਾ ਲੱਗਦਾ ਆ। ਜੇ ਤੁਹਾਨੂੰ ਉਹ ਅਸੀਸ ਨਾ ਦੇਣ ਤਾਂ ਵੀ ਕੋਈ ਬਾਹਲਾ ਫਰਕ ਨਹੀਂ ਪੈਣਾ, ਪਰ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਅੰਦਰ ਹੁੰਦਾ, ਮੈਂ ਫਲਾਨੇ ਮਨੁੱਖ ਨੂੰ ਮਿਲ ਕੇ ਜਾਣਾ, ਜੇ ਉਹਨੇ ਮੇਰੇ ਲਈ ਚੰਗਾ ਬੋਲ ਦਿੱਤਾ ਹੋ ਜਾਣਾ ਆ। ਕਿਉਂਕਿ ਤੁਹਾਡੇ ਅੰਦਰ ਇੱਕ ਵਿਸ਼ਵਾਸ ਹੁੰਦਾ ਕਿ ਜੇ ਉਹਨੇ ਮੈਨੂੰ ਚੰਗਾ ਕਹਿ ਦਿੱਤਾ, ਕਿਉਂਕਿ ਉਹਨੇ ਜੋ ਵੀ ਅਸੀਸ ਦੇਣੀ ਉਹ ਦਿਲੋਂ ਦੇਣੀ ਆ, ਤੇ ਉਸ ਅਸੀਸ ਨੇ ਕੰਮ ਕਰ ਜਾਣਾ ਆ। ਫਿਰ ਸਾਡੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਕੰਮ ਕਰ ਜਾਂਦੀ ਆ। ਅਗਰ ਅਸੀਂ ਇਨਸਾਨ ਦੇ ਲਫ਼ਜ਼ਾਂ ਦੇ ਉੱਤੇ ਵਿਸ਼ਵਾਸ ਕਰਦੇ ਹਾਂ ਕਿ ਅਗਰ ਉਹ ਕਹਿ ਦੇਵੇ ਤੇ ਸਾਡੇ ਲਈ ਹੋ ਜਾਣਾ ਆ, ਤੇ ਜੇ ਤੁਸੀਂ ਆਪਣੀ ਪ੍ਰਾਰਥਨਾ ਦੇ ਉੱਤੇ ਵਿਸ਼ਵਾਸ ਕਰੋ ਕਿ ਜੋ ਮੇਰੇ ਪਰਮੇਸ਼ਵਰ ਨੇ ਵਚਨ ਦੇ ਵਿੱਚ ਲਿਖਿਆ ਆ ਉਹਨੇ ਮੇਰੇ ਲਈ ਕਰ ਦੇਣਾ ਆ, ਤੁਹਾਡੇ ਲਈ ਹੋ ਜਾਣਾ ਆ। ਹਾਲੇਲੂਇਆ। ਪਰ ਕਦੋਂ ਹੋਣਾ ਆ? ਕਹਿੰਦਾ ਸੱਚੇ ਪੁਰਸ਼ ਦੇ ਉੱਤੇ। ਜਦੋਂ ਅਸੀਂ ਵਫਾਦਾਰ ਹੋ ਗਏ, ਜਦੋਂ ਅਸੀਂ ਸੱਚਾਈ ਦਾ ਪੱਲਾ ਫੜ ਲਿਆ, ਜਦੋਂ ਅਸੀਂ ਪਰਮੇਸ਼ਵਰ ਦੇ ਆਖੇ ਲੱਗਣਾ ਸ਼ੁਰੂ ਹੋ ਗਏ। ਫਰਜ਼ ਕਰੋ ਕਿ ਤੁਸੀਂ 2 ਘੰਟੇ ਪ੍ਰਾਰਥਨਾ ਕਰਦੇ ਆ, ਤੁਸੀਂ ਚਰਚ ਨੂੰ ਆਉਂਦੇ ਆ, ਤੁਸੀਂ ਬਹੁਤ ਸੋਹਣੀ ਤਰ੍ਹਾਂ ਸਾਰਿਆਂ ਨੂੰ ਮਿਲਦੇ ਆ, ਔਰ ਤੁਸੀਂ ਸੋਚਦੇ ਆ ਕਿ ਪਰਮੇਸ਼ਵਰ ਦੇ ਨਾਲ ਇਹਦੋਂ ਵੱਧ ਵਫਾਦਾਰੀ ਜਿਹੜੀ ਨਹੀਂ ਹੋ ਸਕਦੀ। ਪਰ ਤੁਸੀਂ ਘਰ ਦੇ ਵਿੱਚ ਆਪਸ ਵਿੱਚ ਲੜਾਈ ਝਗੜਾ ਰੱਖਦੇ ਆ, ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਨਹੀਂ ਬੋਲਦੇ, ਜਾਂ ਅਸੀਂ ਆਪਣੇ ਮਾਤਾ ਪਿਤਾ ਨੂੰ ਸਹੀ ਤਰੀਕੇ ਨਾਲ ਨਹੀਂ ਬੋਲਦੇ, ਆਪਣੇ ਭੈਣਾਂ ਭਰਾਵਾਂ ਦੀ ਇੱਜ਼ਤ ਨਹੀਂ ਕਰਦੇ, ਜਾਂ ਜੋ ਸਾਡੇ ਨਿੱਜੀ ਫਰਜ਼ ਦੁਨੀਆਦਾਰੀ ਦੇ ਤੌਰ ਤੇ ਚਾਹੀਦੇ ਸਾਨੂੰ ਕਰਨੇ ਉਹ ਨਹੀਂ ਕਰਦੇ। ਕੀ ਤੁਹਾਨੂੰ ਲੱਗਦਾ ਕਿ ਅਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਹਾਂ?
ਜੇਕਰ ਅਸੀਂ ਦੁਨੀਆ ਦੇ ਵਿੱਚ ਵਫਾਦਾਰ ਨਹੀਂ ਬਣਾਂਗੇ, ਅਸੀਂ ਪਰਮੇਸ਼ਵਰ ਦੀ ਨਿਗਾਹ ਵਿੱਚ ਵਫਾਦਾਰ ਨਹੀਂ ਹੋ ਸਕਦੇ। ਫਰਜ਼ ਕਰੋ ਕਿ ਮੇਰੀ 1000 ਰੁਪਈਆ ਤਨਖਾਹ ਆ ਔਰ ਮੈਂ 100 ਰੁਪਈਆ ਦਸਵੰਧ ਵੀ ਕੱਢ ਦਿੱਤਾ, ਇਹ ਸੀ ਮੇਰੀ ਪਰਮੇਸ਼ਵਰ ਦੇ ਲਈ ਵਫਾਦਾਰੀ। ਪਰ ਆਫਿਸ ਦੇ ਵਿੱਚ ਮੇਰੇ ਕੋਲ ਲੱਖਾਂ ਦਾ ਹਿਸਾਬ ਆ ਔਰ ਉਹਦੇ ਵਿੱਚੋਂ ਮੈਂ ਇੱਕ ਐਂਟਰੀ ਪਾਉਣੀ ਮਨਾ ਕਰ ਦਿੱਤੀ, ਭਾਵੇਂ ਉਹ ਸਿਰਫ 1000 ਰੁਪਏ ਦੀ ਹੋਵੇ, ਔਰ ਮੈਂ ਲੱਖ ਰੁਪਏ ਦੇ ਵਿੱਚੋਂ ਜੋ ਵੀ ਬਾਕੀ ਸਾਰੇ ਆ ਪੈਸੇ ਉਹ ਮੈਂ ਆਪਣੇ ਬੌਸ ਨੂੰ ਦੇ ਦਿੱਤੇ, ਆਪਣਾ ਦਸਵੰਧ ਵੀ ਚਰਚ ਵਿੱਚ ਪਾ ਦਿੱਤਾ। ਕੀ ਅਸੀਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਵਫਾਦਾਰ ਹੋ ਸਕਦੇ ਹਾਂ? ਅਸੀਂ ਤਾਂ ਦਸਵੰਧ ਪਾਇਆ ਆ, ਪਰਮੇਸ਼ਵਰ ਦੀ ਨਿਗਾਹ 'ਚ ਤਾਂ ਵਫਾਦਾਰ ਹੋਣੇ ਚਾਹੀਦੇ ਆ, ਬੌਸ ਦੀ ਨਿਗਾਹ ਦੇ ਵਿੱਚ ਨਹੀਂ। ਪਰ ਅਗਰ ਅਸੀਂ ਦਸਵੰਧ ਪਾਇਆ ਆ ਪਰ ਅਸੀਂ ਆਪਣੇ ਕੰਮ ਦੇ ਵਿੱਚ ਵਫਾਦਾਰ ਨਹੀਂ ਆ, ਤੇ ਅਸੀਂ ਪਰਮੇਸ਼ਵਰ ਦੇ ਨਾਲ ਵੀ ਵਫਾਦਾਰ ਨਹੀਂ ਆ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਹੁਕਮ ਦਿੱਤਾ ਆ ਕਿ ਤੁਸੀਂ ਹਰ ਜਗ੍ਹਾ ਤੇ ਸੱਚਾਈ ਦੇ ਨਾਲ ਚੱਲਣਾ ਆ, ਹਰ ਜਗ੍ਹਾ ਤੇ ਵਫਾਦਾਰੀ ਦੇ ਨਾਲ ਚੱਲਣਾ। ਇਸ ਲਈ ਉਹ ਸਾਡਾ ਭਾਵੇਂ ਕੰਮ ਹੋਵੇ, ਸਾਡਾ ਚਰਚ ਹੋਵੇ, ਸਾਡਾ ਘਰ ਹੋਵੇ, ਸਾਡਾ ਆਫਿਸ ਹੋਵੇ ਜਾਂ ਸਾਡਾ ਸਕੂਲ ਹੋਵੇ। ਕੁਛ ਇੱਥੇ ਸਟੂਡੈਂਟਸ ਹੋ ਸਕਦੇ ਆ, ਉਹ ਜਦੋਂ ਟੀਚਰ ਆਉਂਦੇ ਉਦੋਂ ਬਹੁਤ ਵਧੀਆ ਹੁੰਦੇ, ਪਰ ਟੀਚਰ ਦੀ ਪਿੱਠ ਪਿੱਛੇ ਟੀਚਰ ਦੇ ਲਈ ਬਹੁਤ ਖਰਾਬ ਅੱਖਰ ਬੋਲਦੇ ਆ। ਬਹੁਤ ਸਾਰੇ ਇੱਥੇ EMPLOYEES ਬੈਠੇ ਆ ਜਿਹੜੇ ਆਪਣੇ ਬੌਸ ਦੇ ਸਾਹਮਣੇ ਜੀ ਸਰ ਜੀ ਸਰ ਕਰਦੇ ਆ, ਪਰ ਬੌਸ ਦੇ ਜਾਣ ਦੇ ਪਿੱਛੋਂ ਉਹਨੂੰ ਲਾਹਨਤਾਂ ਪਾਉਂਦੇ ਆ ਤੇ ਗਾਲਾਂ ਕੱਢਦੇ ਆ। ਕੀ ਤੁਹਾਨੂੰ ਲੱਗਦਾ ਆ ਕਿ ਉਹ ਜਿਹੜਾ ਬੌਸ ਆ, ਜਿਹਨੂੰ ਤੁਸੀਂ ਜਦੋਂ ਗਰੀਟ ਕਰ ਰਹੇ ਸੀ, ਜਦੋਂ ਤੁਸੀਂ ਉਹਦੀ ਖੁਸ਼ਾਮਦੀ ਕਰ ਰਹੇ ਸੀ, ਉਦੋਂ ਪਰਮੇਸ਼ਵਰ ਦੀਆਂ ਅੱਖਾਂ ਤੁਹਾਡੇ ਉੱਤੇ ਲੱਗੀਆਂ ਹੋਈਆਂ ਸੀ, ਪਰ ਜਦੋਂ ਉਹਦੇ ਜਾਣ ਪਿੱਛੇ ਤੁਸੀਂ ਲਾਹਨਤਾਂ ਪਾ ਰਹੇ ਸੀ, ਉਦੋਂ ਪਰਮੇਸ਼ਵਰ ਦੀਆਂ ਅੱਖਾਂ ਬੰਦ ਹੋ ਗਈਆਂ ਸੀ? ਪਰਮੇਸ਼ਵਰ ਉਦੋਂ ਵੀ ਤੁਹਾਨੂੰ ਦੇਖ ਰਹੇ ਸੀ ਜਦੋਂ ਤੁਸੀਂ ਖੁਸ਼ਾਮਦੀ ਕਰ ਰਹੇ ਸੀ, ਔਰ ਉਦੋਂ ਵੀ ਤੁਹਾਨੂੰ ਦੇਖ ਹੀ ਰਹੇ ਸੀ ਜਦੋਂ ਤੁਸੀਂ ਉਹਨੂੰ ਫਿਟਕਾਰਾਂ ਪਾ ਰਹੇ ਸੀ। ਅਗਰ ਤੁਸੀਂ ਚਾਹੁੰਦੇ ਆ ਸਾਡੇ ਉੱਤੇ ਘਨੇਰੀਆਂ ਅਸੀਸਾਂ ਹੋਣ, ਸਾਡੇ ਧੀਆਂ ਪੁੱਤਰ ਖੁਸ਼ ਹੋਣ, ਸਾਡੇ ਘਰਾਂ ਦੇ ਵਿੱਚ, ਵਚਨ ਦੇ ਵਿੱਚ ਲਿਖਿਆ ਯਹੋਵਾ ਸਾਨੂੰ ਇੰਨਾ ਦੇਣਾ ਚਾਹੁੰਦਾ ਆ ਕਿ ਸਾਡੇ ਵਰਤਣ ਦੇ ਲਈ ਵਾਫਰ ਹੋਵੇ, ਹਰ ਕੰਮ ਦੇ ਲਈ ਬਹੁਤਾ ਹੋਵੇ ਸਾਡੇ ਕੋਲ, ਇੰਨਾ ਸਾਨੂੰ ਦੇਣਾ ਚਾਹੁੰਦਾ। ਪਰ ਕਿਉਂ ਨਹੀਂ ਮਿਲ ਰਿਹਾ? ਕਿਉਂ ਅਸੀਂ ਕਹਿੰਦੇ ਜੀ ਸਾਡਾ ਹੱਥ ਤੰਗ ਹੀ ਆ? ਕਿਉਂ ਅਸੀਂ ਕਹਿੰਦੇ ਸਾਡਾ ਸਰ ਨਹੀਂ ਰਿਹਾ? ਕਿਤੇ ਨਾ ਕਿਤੇ ਅਸੀਂ ਵਫਾਦਾਰੀ ਦੇ ਵਿੱਚ ਘੱਟ ਆ। ਸੋ ਸਾਨੂੰ ਪਰਮੇਸ਼ਵਰ ਜੀ ਤੋਂ ਪੁੱਛਣਾ ਪੈਣਾ ਆ, ਪ੍ਰਭੂ ਸਾਨੂੰ ਉਹ ਫੀਲਡ ਦਿਖਾਓ, ਸਾਨੂੰ ਉਹ ਹਿੱਸਾ ਦਿਖਾਓ ਜਿੱਥੇ ਅਸੀਂ ਵਫਾਦਾਰੀ ਦੇ ਵਿੱਚ ਬੇਵਫਾਈ ਕਰ ਰਹੇ ਹਾਂ, ਜਿੱਥੇ ਅਸੀਂ ਵਫਾਦਾਰੀ ਨਹੀਂ ਕਰ ਰਹੇ। ਪ੍ਰਭੂ ਸਾਨੂੰ ਸਾਮਰਥ ਦਿਓ ਅਸੀਂ ਵਫਾਦਾਰ ਹੋਈਏ। ਪ੍ਰਭੂ ਮੈਨੂੰ ਜ਼ੋਰ ਦਿਓ ਮੈਂ ਚੋਰੀ ਕਰਨੀ ਛੱਡਾਂ। ਪ੍ਰਭੂ ਮੈਨੂੰ ਜ਼ੋਰ ਦਿਓ ਮੈਂ ਝੂਠ ਬੋਲਣਾ ਛੱਡਾਂ। ਪ੍ਰਭੂ ਮੇਰੀ ਅਗਵਾਈ ਕਰੋ ਕਿ ਮੈਂ ਸੱਚ ਬੋਲਣਾ ਸ਼ੁਰੂ ਕਰਾਂ। ਪ੍ਰਭੂ ਮੇਰੀ ਅਗਵਾਈ ਕਰੋ ਕਿ ਮੈਂ ਵਫਾਦਾਰ ਹੋ ਸਕਾਂ, ਤਾਂ ਜੋ ਪ੍ਰਭੂ ਤੇਰੀ ਹਜ਼ੂਰੀ ਦੇ ਵਿੱਚੋਂ ਮੇਰੇ ਉੱਤੇ ਘਨੇਰੀਆਂ ਅਸੀਸਾਂ ਆਉਣ।
ਜਦੋਂ ਘਨੇਰੀਆਂ ਅਸੀਸਾਂ ਆਉਣਗੀਆਂ, ਬਿਮਾਰੀਆਂ ਚਲੇ ਜਾਣੀਆਂ ਆ। ਜਦੋਂ ਘਨੇਰੀਆਂ ਅਸੀਸਾਂ ਆਉਣਗੀਆਂ, ਗਰੀਬੀ ਮਿਟ ਜਾਣੀ ਆ। ਜਦੋਂ ਘਨੇਰੀਆਂ ਅਸੀਸਾਂ ਆਉਣਗੀਆਂ, ਧੀਆਂ ਪੁੱਤਰ ਆਖੇ ਲੱਗਣੇ ਸ਼ੁਰੂ ਹੋ ਜਾਣੇ ਆ। ਜਦੋਂ ਘਨੇਰੀਆਂ ਅਸੀਸਾਂ ਆਉਣਗੀਆਂ, ਸਾਨੂੰ ਪਰਮੇਸ਼ਰ ਦੁਨੀਆ ਦੇ ਕੰਢੇ ਤੱਕ ਆਪਣੀ ਗਵਾਹੀ ਦੇ ਲਈ ਲੈ ਕੇ ਜਾਊਗਾ ਕਿ ਮੇਰੇ ਪਰਮੇਸ਼ਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਆ।